ਦੋਸਤੋ, ਅਸੀਂ ਸਾਰੇ ਜਾਣਦੇ ਹਾਂ ਕਿ ਅੱਜ ਅਸੀਂ ਸਾਰਾ Punjab ਹੜ੍ਹਾਂ ਦੀ ਮਾਰ ਝੱਲ ਰਹੇ ਹਾਂ। ਇਹਦੇ ਬਾਰੇ ਇੱਕ ਤੋਂ ਵੱਧ ਕਿਸਮ ਦੀਆਂ ਰਾਵਾਂ ਹੈ ਕਿ ਹੜ੍ਹਾਂ ਦਾ ਕਾਰਨ ਕੀ ਹੈ। ਕੁਝ ਕਾਰਨ ਤਾਂ ਇਹ ਦੱਸੇ ਜਾ ਰਹੇ ਹੈ ਕਿ ਸ਼ਾਇਦ ਮਾੜਾ ਪ੍ਰਬੰਧਨ ਹੈ। ਕੁਝ ਵਿਅਕਤੀਆਂ ਨੇ ਇਹ ਕਿਹਾ ਕਿ ਰਹਿੰਦੇ ਸਮੇਂ ਡੈਮਾਂ ਦਾ ਪਾਣੀ ਨਹੀਂ ਛੱਡਿਆ ਗਿਆ ਅਤੇ ਜਦੋਂ ਅਚਾਨਕ ਪਾਣੀ ਦਾ ਪੱਧਰ ਉੱਪਰ ਗਿਆ ਉਦੋਂ ਪਾਣੀ ਛੱਡਿਆ ਗਿਆ। ਕੁਝ ਵਿਅਕਤੀਆਂ ਨੇ ਇਹ ਕਿਹਾ ਕਿ ਸਾਡਾ ਦਰਿਆਵਾਂ ਦਾ ਰੱਖ ਰਖਾਵ ਠੀਕ ਨਹੀਂ। ਇਹ ਵੀ ਕਿਹਾ ਗਿਆ ਜਾਂ ਕਿਹਾ ਜਾ ਰਿਹਾ ਹੈ ਕਿ ਕੁਝ ਦਰਿਆਵਾਂ ਦੇ ਵਿੱਚ ਬੰਨ੍ਹ ਮਾਰੇ ਗਏ। ਇਹ ਵੀ ਪੱਖ ਸਾਹਮਣੇ ਆ ਰਿਹਾ ਕਿ ਮਾਈਨਿੰਗ ਹੋਈ। ਬਹੁਤ ਸਾਰੇ ਪੱਖ ਹੈ, ਇਹਨਾਂ ਸਾਰਿਆਂ ਤੇ ਵਿਚਾਰ ਕਰਨਾ ਇੱਕ ਜਾਂ ਦੂਜੇ ਰੂਪ ਦੇ ਵਿੱਚ ਜ਼ਰੂਰ ਬਣਦਾ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਸਾਡੇ ਨਾਲ ਲੱਗਦਾ ਸੂਬਾ ਹੈ, ਜਿੱਥੋਂ ਸਾਨੂੰ ਪਾਣੀ ਜਿਹੜਾ ਪ੍ਰਾਇਮਰੀ ਤੌਰ ਤੇ ਆਉਂਦਾ, ਜਿੱਥੋਂ ਦਾ ਪਾਣੀ Punjab ਵਿੱਚ ਆ ਕੇ ਮਾਰ ਕਰਦਾ, ਉਹ ਹਿਮਾਚਲ ਪ੍ਰਦੇਸ਼ ਹੈ। ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਪਿਛਲੇ ਕੁਝ ਸਾਲਾਂ ਦੇ ਵਿੱਚ ਵੱਡੇ ਪੱਧਰ ਤੇ ਜਿਹੜੀਆਂ ਵੱਡੀਆਂ ਵੱਡੀਆਂ ਸੜਕਾਂ ਬਣਾਈਆਂ ਗਈਆਂ, ਟਨਲ ਬਣਾਏ ਗਏ, ਰਾਹ ਜਿਹੜੇ ਹੈਗੇ ਆ ਉਹ ਚੌੜੇ ਕੀਤੇ ਗਏ। ਇਹਨਾਂ ਦੇ ਨਾਲ ਕੀ ਹੋਇਆ ਕਿ ਬੁਨਿਆਦੀ ਤੌਰ ਤੇ ਬਹੁਤ ਸਾਰੀਆਂ ਥਾਵਾਂ ਤੇ ਜਿਹੜਾ ਪਾਣੀ ਦਾ ਇੱਕ ਕੁਦਰਤੀ ਵਹਾਅ ਵਾਲਾ ਰਸਤਾ ਸੀ ਉਹ ਰੁਕ ਗਿਆ। ਕੁਦਰਤੀ ਵਹਾਅ ਵਾਲਾ ਰਸਤਾ ਰਸਤਾ ਰੁਕਣ ਕਾਰਨ ਬਹੁਤ ਸਾਰਾ ਜਦੋਂ ਇਕੋ ਬੈਲੈਂਸ ਖਤਮ ਹੁੰਦਾ ਹੈ ਤਾਂ ਮੀਟਰੋਲੋਜੀ ਡਿਪਾਰਟਮੈਂਟ ਦੇ ਲੋਕਾਂ ਵੱਲੋਂ ਜਾਂ ਜਿਹੜੇ ਵੀ ਐਨਵਾਇਰਮੈਂਟ ਨਾਲ ਜੁੜੇ ਹੋਏ ਲੋਕ ਹੈ ਉਹਨਾਂ ਵੱਲੋਂ ਇਹ ਦੱਸਿਆ ਜਾਂਦਾ ਹੈ ਕਿ ਉਸ ਦੇ ਨਾਲ ਬੱਦਲ ਫਟਣ ਵਰਗੀਆਂ ਘਟਨਾਵਾਂ ਜਿਹੜੀਆਂ ਲਗਾਤਾਰ ਹੋਣ ਲੱਗਦੀਆਂ। ਤੇ ਅਸੀਂ ਸਾਰੇ ਜਾਣਦੇ ਹਾਂ ਕਿ ਹਿਮਾਚਲ ਦੇ ਵਿੱਚ ਵੀ ਬੱਦਲ ਫਟਣ ਵਰਗੀਆਂ ਘਟਨਾਵਾਂ ਲਗਾਤਾਰ ਹੋ ਰਹੀਆਂ, ਵੱਧ ਰਹੀਆਂ। ਤੇ ਜਦੋਂ ਪਾਣੀ ਸਾਡੇ ਦਰਿਆਵਾਂ ਦੇ ਵਿੱਚ ਛੱਡਿਆ ਗਿਆ ਤਾਂ ਉੱਥੇ ਵੀ ਹਾਲਾਤ ਇਸ ਕਿਸਮ ਦੇ ਰਹੇ, ਜਿਹੜੇ ਨਹਿਰੀ ਵਿਭਾਗ ਦੇ ਕਰਮਚਾਰੀ ਦੱਸ ਰਹੇ ਸੀ ਕਿ ਜਿਹੜੇ ਸਾਡੇ flood gate ਹੈ ਉਹਨਾਂ ਨੂੰ ਲੰਬੇ ਸਮੇਂ ਤੋਂ ਰੱਖ ਰਖਾਵ ਦੀ ਲੋੜ ਸੀ। ਬਹੁਤ ਸਾਰੀਆਂ ਥਾਵਾਂ ਤੇ ਜਿਹੜੇ flood gate ਹੈ ਉਹਨਾਂ ਨੂੰ ਖੋਲ੍ਹਣ ਦੇ ਵਿੱਚ ਵੀ ਦਿੱਕਤ ਆਈ। ਕੁਛ ਜਗ੍ਹਾ ਤੇ ਇਹ ਵੀ ਦੇਖਿਆ ਗਿਆ ਕਿ ਕੁਛ ਥਾਵਾਂ ਦੇ flood gate ਟੁੱਟ ਵੀ ਗਏ, ਜਿਹਦੇ ਨਾਲ ਕੀ ਹੋਇਆ ਕਿ ਬੇਸ਼ੁਮਾਰ ਕਿਸਮ ਦਾ ਨੁਕਸਾਨ ਹੈ ਜਿਹੜਾ ਉਹ ਲੋਕਾਂ ਨੂੰ ਝੱਲਣਾ ਪਿਆ। ਇਸ ਤੋਂ ਅਗਲੀ ਗੱਲ ਇਹ ਹੈ ਕਿ ਜਦੋਂ ਲੈਂਡ ਮਾਈਨਿੰਗ ਇਸ ਰੂਪ ਦੇ ਵਿੱਚ ਕੀਤੀ ਜਾਂਦੀ ਹੈ ਜਿਹਦੇ ਨਾਲ ਦਰਿਆ ਜਿਹੜਾ ਆਪਣਾ ਵਹਾਅ ਬਦਲ ਲੈਂਦਾ, ਜੇ ਉਸ ਨੂੰ ਰੋਕਿਆ ਨਾ ਜਾਵੇ। ਪਹਿਲਾਂ ਇਸ ਕਿਸਮ ਦੀ ਤਬਾਹੀ ਹੈ ਜਿਹੜੀ ਉਹ ਥੋੜ੍ਹੀ ਘੱਟ ਕਿਉਂ ਹੁੰਦੀ ਸੀ? ਕਿਉਂਕਿ ਉਦੋਂ ਜਿਹੜਾ ਦਰਿਆਵਾਂ ਦਾ ਕੁਦਰਤੀ ਰਸਤਾ ਹੈ ਉਹਦੇ ਵਿੱਚ ਬਹੁਤੀ ਛੇੜਛਾੜ ਨਹੀਂ ਕੀਤੀ ਜਾਂਦੀ ਸੀ। ਜਦੋਂ ਤੁਸੀਂ ਦਰਿਆ ਦੇ ਵਿੱਚੋਂ ਬੇਸ਼ੁਮਾਰ ਤਰੀਕੇ ਨਾਲ ਕਈ ਫੁੱਟ ਡੂੰਘੀ ਮਾਈਨਿੰਗ ਕਰਦੇ ਹੋ ਤਾਂ ਉਹਦੇ ਨਾਲ ਦਰਿਆ ਜਿਹੜੇ ਉਹ ਕੁਦਰਤੀ ਰੂਪ ਦਾ ਵਹਾਅ ਛੱਡ ਕੇ ਆਪਣੇ ਰਸਤੇ ਬਦਲਦੇ ਆ। ਤੇ ਜਦੋਂ ਦਰਿਆ ਰਸਤੇ ਬਦਲਦੇ ਆ, ਕਦੇ ਉਹ ਸਾਡੀ ਭੂਮੀ ਨੂੰ ਖੋਰਾ ਲਾਉਂਦੇ ਆ, ਕਦੇ ਪਿੰਡਾਂ ਨੂੰ ਖੋਰਾ ਲਾਉਂਦੇ ਆ, ਤੇ ਕਈ ਵਾਰੀ ਉਹ ਆਪਣਾ ਵਹਾਅ ਵੀ ਬਦਲ ਲੈਂਦੇ ਆ। ਤੇ ਇਸ ਕਰਕੇ ਇਸ ਗੱਲ ਨੂੰ ਬਹੁਤੀ ਵਾਰੀ ਸੀਰੀਅਸ ਨਹੀਂ ਲਿਆ ਜਾਂਦਾ ਕਿ ਇਸ ਦਾ ਆਉਣ ਵਾਲੇ ਦਿਨਾਂ ਦੇ ਵਿੱਚ, ਬਰਸਾਤੀ ਦਿਨਾਂ ਦੇ ਵਿੱਚ ਸਾਡੇ ਤੇ ਕੀ ਅਸਰ ਪਊਗਾ। ਤੇ ਨਾਲ ਹੀ ਨਾਲ ਇਹ ਗੱਲ ਵੀ ਵਿਚਾਰਨਯੋਗ ਹੈ ਕਿ ਅਸੀਂ ਪਿਛਲੇ ਸਮਿਆਂ ਦੇ ਵਿੱਚ ਲਗਾਤਾਰ ਇੱਕ ਜਾਂ ਦੂਜੇ ਰੂਪ ਦੇ ਵਿੱਚ Punjab ਦੇ ਕਿਸੇ ਨਾ ਕਿਸੇ ਹਿੱਸੇ ਵਿੱਚ ਜਿਹੜਾ flood ਹੈ ਉਹਨੂੰ ਝੱਲਦੇ ਆ ਰਹੇ ਹਾਂ।
ਪਰ ਅਸੀਂ ਦੇਸ਼ ਦੀ ਆਜ਼ਾਦੀ ਤੋਂ ਬਾਅਦ ਕਿੰਨੀਆਂ ਨਵੀਆਂ ਨਹਿਰਾਂ ਕੱਢੀਆਂ? ਸਾਡੇ ਕੋਲੇ ਲਾ ਪਾ ਕੇ ਮੇਨ ਭਾਖੜਾ ਨਹਿਰ ਤੇ ਦੋ ਨਹਿਰਾਂ ਜੋ ਹਰੀਕੇ ਪੱਤਣ ਤੋਂ ਨਿਕਲਦੀਆਂ ਰਾਜਸਥਾਨ ਨੂੰ ਜਾਣ ਵਾਲੀਆਂ, ਉਹਨਾਂ ਤੋਂ ਸਿਵਾਏ ਕੋਈ ਵੱਡੀ ਨਹਿਰ ਅਸੀਂ ਨਹੀਂ ਕੱਢ ਸਕੇ। ਪਿਛਲੇ ਦਿਨਾਂ ਦੇ ਵਿੱਚ ਜ਼ਿਕਰ ਚੱਲਿਆ ਕਿ ਅਸੀਂ ਮਾਲਵਾ ਨਹਿਰ ਕੱਢਾਂਗੇ ਤੇ ਉਸ ਨਹਿਰ ਦੇ ਕੱਢਣ ਦੀ ਗੱਲ ਕਿੱਥੇ ਰੁਕ ਗਈ, ਕਿੱਥੇ ਪਈ ਹੈ? ਕਿ ਉਹ ਸਿਰਫ ਕਾਗਜ਼ਾਂ ਜਾਂ ਭਾਸ਼ਣਾਂ ਤੱਕ ਹੀ ਰਹਿ ਗਈ? ਉਹ ਵੀ ਉਸੇ ਪ੍ਰਕਾਰ ਠੱਪ ਹੋਈ ਮਿਲਦੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਮੱਸਿਆ ਜਿਹੜੀ ਹੜ੍ਹਾਂ ਦੀ ਹੈ, ਇਹ ਇਸ ਤੋਂ ਵੀ ਭਿਆਨਕ ਰੂਪ ਅਖਤਿਆਰ ਕਰ ਸਕਦੀ ਹੈ। ਇਸ ਬਾਰੇ ਸਾਨੂੰ ਹੁਣੇ ਤੋਂ ਸੁਚੇਤ ਹੋਣਾ ਚਾਹੀਦਾ ਹੈ। ਅਸੀਂ ਸਾਰੇ ਜਾਣਦੇ ਹਾਂ ਕਿ Punjab ਦੇ ਵਿੱਚੋਂ ਵੱਡੇ ਪੱਧਰ ਤੇ ਜਿਹੜੇ ਰਾਸ਼ਟਰੀ ਮਾਰਗ ਹੈ ਉਹ ਕੱਢੇ ਜਾ ਰਹੇ ਹੈ। ਭਾਵੇਂ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਰਾਸ਼ਟਰੀ ਮਾਰਗਾਂ ਦੇ ਥੱਲਿਓਂ ਦੀ ਸਾਈਫਨ ਪਾਣੀ ਲੰਘਣ ਲਈ ਰਸਤੇ ਰੱਖੇ ਜਾਂਦੇ ਹੈ, ਪਰ ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਰਾਸ਼ਟਰੀ ਮਾਰਗ ਹੈ ਜਿਹੜੇ ਆਪਣੀ ਉਚਾਈ ਕਰਕੇ ਬਹੁਤ ਸਾਰੀਆਂ ਥਾਵਾਂ ਤੇ ਪਾਣੀ ਨੂੰ ਰੋਕਦੇ ਹੈ। ਜਦੋਂ ਉਹ ਪਾਣੀ ਨੂੰ ਰੋਕਦੇ ਹੈ ਤਾਂ ਪਿੱਛੇ ਇਕੱਠਾ ਹੋਇਆ ਪਾਣੀ ਜਾਂ ਪਾਣੀ ਦਾ ਕੁਦਰਤੀ ਵਹਾਅ ਜਿਹੜਾ ਉਹ ਰੁਕਣ ਦੇ ਨਾਲ ਲਗਾਤਾਰ ਹੜ੍ਹ ਵਰਗੀ ਸਥਿਤੀ ਬਣਦੀ ਹੈ। ਦੋ ਹਜ਼ਾਰ ਤੇਈ ਦੇ ਵਿੱਚ ਜਿਹੜੇ ਪਟਿਆਲੇ ਹੜ੍ਹ ਆਏ ਸੀ, ਉਹ ਇਸੇ ਪ੍ਰਕਾਰ ਜਿਹੜੇ ਬਾਈਪਾਸ ਕੱਢੇ ਆ, ਉਹਨਾਂ ਦੀ ਉਚਾਈ ਜ਼ਿਆਦਾ ਹੋਣ ਕਰਕੇ ਉਹਨਾਂ ਨੇ ਜਿਹੜੇ ਇਲਾਕੇ ਕੁਦਰਤੀ ਵਹਾਅ ਦੇ ਨਾਲੋਂ ਟੁੱਟ ਗਏ, ਜਿੱਥੋਂ ਪਾਣੀ ਦਾ ਜਿਹੜਾ ਨੈਚੁਰਲ ਫਲੋ ਸੀ ਉਹ ਬੰਦ ਕਰ ਦਿੱਤਾ ਗਿਆ, ਤਾਂ ਉੱਥੇ ਪਾਣੀ ਇਕੱਠਾ ਹੋ ਕੇ ਉਹਨੇ ਵੱਡੇ ਪੱਧਰ ਤੇ ਮਾਰ ਕੀਤੀ ਸੀ। ਇਸ ਪ੍ਰਕਾਰ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਫੇਰ ਉਸ ਇਲਾਕਿਆਂ ਦੇ ਵਿੱਚ ਹੜ੍ਹ ਆਉਂਦੇ ਹੈ ਜਿੱਧਰਲੇ ਪਾਸੇ ਇਸ ਕਿਸਮ ਦੇ ਸ਼ਾਹਰਾਹ ਕੱਢੇ ਹੋਏ ਹੈ, ਉਹਨਾਂ ਨੇ ਵੱਡੇ ਪੱਧਰ ਤੇ ਤਬਾਹੀ ਦਾ ਕਾਰਨ ਬਣਨਾ, ਪਾਣੀ ਨੂੰ ਬਲੌਕ ਕਰਨਾ। ਸਾਡੇ ਸ਼ਾਇਦ ਇਸ ਗੱਲ ਵੱਲ ਪ੍ਰਬੰਧਕ ਬਹੁਤਾ ਧਿਆਨ ਹੀ ਨਹੀਂ ਦਿੰਦੇ ਕਿ ਸਾਡੇ ਦਰਿਆਵਾਂ ਦਾ ਜਿਹੜਾ ਅਸਲੀ ਮਾਰਗ ਹੈ ਉਹ ਕਿਹੜਾ ਹੈ, ਉਸ ਦਾ ਰੱਖ ਰਖਾਵ ਕਿਵੇਂ ਕੀਤਾ ਜਾ ਸਕਦਾ ਹੈ, ਕੀ ਅਸੀਂ ਉਸ ਦੇ ਜਿਹੜੇ ਕੁਦਰਤੀ ਬੈੱਡ ਹੈ ਉਹਨਾਂ ਨੂੰ ਸੰਭਾਲ ਰਹੇ ਹਾਂ, ਕੀ ਅਸੀਂ ਉਹਨਾਂ ਤੇ ਸਾਇੰਟੀਫਿਕ ਸਟੱਡੀਜ਼ ਕਰਵਾ ਰਹੇ ਹਾਂ ਕਿ ਕਿਸ ਲੈਵਲ ਹੋਣ ਤੱਕ ਕਿੰਨਾ ਕੁ ਪਾਣੀ ਰੋਕਿਆ ਜਾ ਸਕੇ। ਭਾਵੇਂ ਇਹ ਗੱਲ ਆਮ ਮੰਨੀ ਜਾਂਦੀ ਹੈ ਕਿ ਕੁਦਰਤੀ ਆਫਤਾਂ ਤੇ ਕਿਸੇ ਦਾ ਕੋਈ ਕੰਟਰੋਲ ਨਹੀਂ ਹੁੰਦਾ, ਇਹ ਵੀ ਸੱਚ ਹੈ ਕਿ ਅਮਰੀਕਾ ਵਰਗੀਆਂ ਥਾਵਾਂ ਤੇ ਜਾਂ ਵਿਸ਼ਵ ਪੱਧਰ ਦੇ ਉੱਪਰ ਬਹੁਤ ਸਾਰੇ ਥਾਵਾਂ ਤੇ ਗਲੋਬਲ ਵਾਰਮਿੰਗ ਕਾਰਨ ਵੱਖ-ਵੱਖ ਤਰੀਕਿਆਂ ਨਾਲ ਹੜ੍ਹ ਆ ਰਹੇ ਹੈ, ਉੱਥੇ ਵੀ ਜਿਹੜਾ ਬਚਾਅ ਕਰਨਾ ਮੁਸ਼ਕਲ ਹੋ ਜਾਂਦਾ ਹੈ। ਪਰ ਨਾਲ ਹੀ ਨਾਲ ਸਾਨੂੰ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਹੈ, ਜੇ ਅਸੀਂ ਡੈਮ ਬਣਾਏ ਹੈ, ਨਹਿਰਾਂ ਬਣਾਈਆਂ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ flood ਦੀ ਮਾਰ ਪਈ ਹੈ ਉਹਨਾਂ ਇਲਾਕਿਆਂ ਨੂੰ ਕਿਵੇਂ ਬਚਾਇਆ ਜਾ ਸਕਦਾ ਹੈ, ਮਾਲ ਡੰਗਰ ਨੂੰ ਕਿਵੇਂ ਬਚਾਇਆ ਜਾ ਸਕਦਾ ਹੈ, ਐਮਰਜੈਂਸੀ ਦੀ ਹਾਲਾਤ ਦੇ ਵਿੱਚ ਅਸੀਂ ਆਪਣੇ ਆਪ ਨੂੰ ਕਿਵੇਂ ਸੇਵ ਕਰ ਸਕਦੇ ਹਾਂ। ਸਾਡੇ ਮਾੜੇ ਪ੍ਰਬੰਧਨ ਕਾਰਨ ਕਹਿ ਲਓ ਜਾਂ ਅਣਗਹਿਲੀ ਕਾਰਨ ਕਹਿ ਲਓ, ਜੇ ਅਸੀਂ ਕੁਦਰਤੀ ਪੱਖਾਂ ਨੂੰ ਇੱਕ ਪਾਸੇ ਵੀ ਕਰ ਦਈਏ ਤਾਂ ਸਾਡੇ ਕਦੇ ਸੋਕਾ ਮਾਰਨ ਦੀ ਕਗਾਰ ਤੇ ਪਹੁੰਚ ਜਾਂਦਾ ਹੈ, ਕਦੇ ਸਾਨੂੰ ਪਾਣੀ ਮਾਰਨ ਲੱਗ ਜਾਂਦਾ ਹੈ।
ਇਸ ਕਰਕੇ ਜਿਹੜੇ ਸਾਡੇ ਨੈਚੁਰਲ ਰਿਸੋਰਸਸ ਹੈ, ਜੇ ਉਹਨਾਂ ਨੂੰ ਥੋੜ੍ਹਾ ਬਹੁਤਾ ਸਿਸਟਮੈਟਿਕ ਤਰੀਕੇ ਨਾਲ ਉਹਨਾਂ ਵਿਅਕਤੀਆਂ ਦੀ ਜਿਹੜੇ ਇਸ ਗੱਲ ਦੇ ਮਾਹਰ ਹੈ ਰਾਏ ਲੈ ਕੇ ਕੁਛ ਨਹਿਰਾਂ ਹੋਰ ਕੱਢੀਆਂ ਜਾਣ, ਕੁਛ ਇਸ ਪ੍ਰਕਾਰ ਦੇ ਪਾਣੀ ਦੇ ਵਹਾਅ ਨੂੰ ਸਿਸਟਮ 'ਚ ਪਾਇਆ ਜਾਵੇ, ਜਿਹੜੇ ਲਗਾਤਾਰ ਟੁੱਟਣ ਵਾਲੇ ਪੱਤਣ ਹੈ, ਟੁੱਟਣ ਵਾਲੇ ਪੁਲ ਹੈ, ਉਹਨਾਂ ਨੂੰ ਇਸ ਤਰੀਕੇ ਨਾਲ ਬਣਾਇਆ ਜਾਵੇ ਕਿ ਉਹਨਾਂ ਦੇ ਨੇੜੇ ਮਾਈਨਿੰਗ ਅਲਾਓ ਨਾ ਕੀਤੀ ਜਾਵੇ ਤਾਂ ਕਿ ਉਹ ਪੁਲ ਟੁੱਟ ਨਾ ਸਕਣ, ਤਾਂ ਇਹਦੇ ਨਾਲ ਬਹੁਤ ਚੀਜ਼ਾਂ ਬਚਾਈਆਂ ਜਾ ਸਕਦੀਆਂ। ਸਾਡੇ ਕਾਗਜ਼ੀ ਪੱਧਰ 'ਤੇ ਬਹੁਤ ਸਾਰੀਆਂ ਗੱਲਾਂ ਹੁੰਦੀਆਂ, ਪਰ ਅਸੀਂ ਸਾਰੇ ਜਾਣਦੇ ਹਾਂ ਕਿ ਜੋ ਪਹਿਲਾਂ ਮਾਈਨਿੰਗ ਹੋ ਰਹੀ ਸੀ ਉਸ ਨੂੰ ਕਿਸੇ ਵੀ ਪ੍ਰਕਾਰ ਦੀ ਠੱਲ੍ਹ ਨਹੀਂ ਪਈ। ਜਿਸ ਰੂਪ ਦੇ ਵਿੱਚ ਹੁਣ ਪੁਲ ਟੁੱਟਣ ਦੀਆਂ, ਦਰਿਆਵਾਂ ਦੇ ਆਪਣੇ ਰਸਤੇ ਬਦਲਣ ਦੀਆਂ ਘਟਨਾਵਾਂ ਆ ਰਹੀਆਂ, ਸ਼ਾਇਦ ਉਹ ਕਈ ਦਹਾਕੇ ਪਹਿਲਾਂ ਉਸ ਰੂਪ ਦੇ ਵਿੱਚ ਨਹੀਂ ਆਉਂਦੀਆਂ ਸੀ, ਕਿਉਂਕਿ ਹੁਣ ਜੇ ਸੀ ਬੀ ਨਾਲ ਵੱਡੇ ਟਰੱਕ ਇੰਨੀ ਵੱਡੀ ਪੱਧਰ 'ਤੇ ਮਾਈਨਿੰਗ ਕਰਦੇ ਹੈ ਕਿ ਉਸ ਦੇ ਨਾਲ ਦਰਿਆਵਾਂ ਦੇ ਕੁਦਰਤੀ ਜਿਹੜਾ ਵਹਾਅ ਹੈ ਉਸ ਨੂੰ ਵੱਡੇ ਪੱਧਰ 'ਤੇ ਖੋਰਾ ਲੱਗ ਜਾਂਦਾ ਹੈ। ਜ਼ਮੀਨ ਨੂੰ ਇੰਨੀ ਵੱਡੀ ਪੱਧਰ 'ਤੇ ਦਰਿਆਵਾਂ ਦੇ ਬੈੱਡ ਵਿੱਚੋਂ ਚੱਕਣ ਨਾਲ ਪਿਛਲਾ ਰੇਤਾ ਜਿਹੜਾ ਜਦੋਂ ਵਹਿ ਕੇ ਅੱਗੇ ਨੂੰ ਆਉਂਦਾ ਉਸ ਦੇ ਨਾਲ ਪੁਲਾਂ ਦੀਆਂ ਜੜ੍ਹਾਂ ਖੋਖਲੀਆਂ ਹੋ ਜਾਂਦੀਆਂ ਅਤੇ ਸਾਨੂੰ ਪਤਾ ਹੈ ਕੁਛ ਹੀ ਸਮੇਂ ਪਹਿਲਾਂ ਬਣਾਏ ਹੋਏ ਵੱਡੇ ਵੱਡੇ ਮਜ਼ਬੂਤ ਪਿੱਲਰਾਂ ਵਾਲੇ ਪਿਲ ਵੀ ਪੁਲ ਵੀ ਸਾਨੂੰ ਪਾਣੀ ਦੇ ਵਹਾਅ ਵਿੱਚ ਡਿੱਗਦੇ ਨਜ਼ਰ ਆਏ। ਸੋ ਦੋਸਤੋ, ਇਸ ਲਈ ਸਾਨੂੰ ਉਸ ਸਮੇਂ ਪ੍ਰਬੰਧਨ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ ਜਦੋਂ ਅਸੀਂ ਇੱਕ ਦੋ ਵਾਰੀ ਸਮੱਸਿਆ ਭੋਗ ਲਈਏ। ਪਰ ਹਾਲਾਤ ਇਹ ਹੈ, ਇਹ ਗੱਲ ਕਿਉਂ ਕਹਿਣੀ ਪੈ ਰਹੀ ਹੈ, ਅਸੀਂ ਪਟਿਆਲਾ ਦੇ ਨਿਵਾਸੀ ਹੋਣ ਕਾਰਨ ਜਾਣਦੇ ਹਾਂ, ਦੋ ਹਜ਼ਾਰ ਤੇਈ 'ਚ ਹੜ੍ਹ ਆਇਆ, ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਗਈਆਂ ਕਿ ਅਸੀਂ ਇਹ ਕਰਾਂਗੇ, ਪਾਣੀ ਤੋਂ ਬਚਾਅ ਦੇ ਪ੍ਰਬੰਧ ਕਰਾਂਗੇ, ਅੱਗੇ ਨੂੰ flood ਨਾ ਆਵੇ ਉਸ ਦੀ ਗੱਲ ਕਰਾਂਗੇ। ਇੱਕ ਧੇਲੇ ਦਾ ਕੰਮ ਵੀ ਉੱਥੇ ਨਹੀਂ ਕੀਤਾ ਗਿਆ। ਜੇ ਬਚਾਅ ਕੀਤਾ ਗਿਆ, ਲੋਕਾਂ ਵੱਲੋਂ ਕੀਤਾ ਗਿਆ, ਪਰ ਕਮ ਸੇ ਕਮ ਸਰਕਾਰਾਂ ਇੰਨਾ ਪ੍ਰਬੰਧ ਤਾਂ ਕਰ ਸਕਦੀਆਂ ਕਿ ਆਪਣੇ ਪ੍ਰਬੰਧਕੀ ਅਮਲੇ ਰਾਹੀਂ ਉਹ ਬਚਾਅ ਕਿਸ ਤਰੀਕੇ ਨਾਲ ਹੋਣਾ, ਰਾਸ਼ਨ ਦੀ ਵੰਡ ਠੀਕ ਤਰੀਕੇ ਨਾਲ ਕਿਵੇਂ ਹੋ ਸਕਦੀ ਹੈ, ਉਹਦੇ ਲਈ ਕਿਹੜੀ ਸਰਕਾਰੀ ਮਸ਼ੀਨਰੀ ਲੋਕਾਂ ਦੀ ਸਹਾਇਤਾ ਕਰ ਸਕਦੀ ਹੈ। ਕਮ ਸੇ ਕਮ ਇਹ ਵੀ ਆਪਣੇ ਆਪ ਦੇ ਵਿੱਚ ਵੱਡਾ ਲੋਕਾਂ ਦੀ ਸਹਾਇਤਾ ਦਾ ਕਾਰਨ ਬਣ ਸਕਦਾ ਹੈ ਕਿ ਹਰ ਵਿਅਕਤੀ ਕੋਲ ਜੋ ਕਿਤੇ ਵੀ ਸਮੱਸਿਆ ਦੇ ਵਿੱਚ ਫਸਿਆ ਹੋਇਆ ਬੈਠਾ ਹੈ, ਅੰਤਮ ਪੁਰਸ਼ ਤੱਕ, ਅੰਤਮ ਵਿਅਕਤੀ ਤੱਕ ਉਹ ਜਿਹੜੀ ਖਾਦ ਖੁਰਾਕ ਹੈ ਉਹ ਪਹੁੰਚਦੀ ਰਹੇ। ਇਹੀ ਆਪਣੇ ਆਪ ਦੇ ਵਿੱਚ ਵੱਡੀ ਸਹਾਇਤਾ ਹੋ ਸਕਦੀ ਹੈ। ਬਾਕੀ Punjab ਦੇ ਲੋਕਾਂ ਦੇ ਸ਼ਾਬਾਸ਼ ਏ ਜਿਹੜੇ ਵੱਡੀ ਪੱਧਰ 'ਤੇ ਹਰ ਇੱਕ ਭੁੱਖੇ ਦੇ ਮੂੰਹ ਦੇ ਵਿੱਚ ਰੋਟੀ ਪਾਉਣ ਦੀ ਸਫਲ ਕੋਸ਼ਿਸ਼ ਕਰ ਰਹੇ ਹੈ ਅਤੇ ਇਸ ਲਈ Punjab ਨੂੰ ਵਾਕਈ ਕਿਹਾ ਜਾ ਸਕਦਾ ਹੈ ਕਿ Punjab ਆਪੇ ਲੜਨ, ਆਪੇ ਖੜ੍ਹਨ ਅਤੇ ਆਪਣਾ ਪੇਟ ਆਪੇ ਭਰਨ ਦੀ ਸਮਰੱਥਾ ਰੱਖਦਾ ਹੈ। ਇਸੇ ਲਈ ਅਸੀਂ ਕਹਿੰਦੇ ਹਾਂ ਕਿ Punjab ਜਿਉਂਦਾ ਗੁਰਾਂ ਦੇ ਨਾਂ ਉੱਤੇ। ਧੰਨਵਾਦ।